ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਗੱਲ ਕਰਨੀ ਹੈ ਉਹਨਾਂ ਦੋ ਮਰਹੂਮ ਸਿੰਘਾਂ ਦੀ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ ਜੇ ਤੁਸੀਂ 1988 ਦੀ ਗੱਲ ਕਰੋਗੇ ਉਦੋਂ ਅਮਰ ਸਿੰਘ ਜਮਕੀਲਾ ਤੇ ਬੀਬਾ ਅਮਰਜੋਤ ਕੌਰ ਜਿਨ੍ਹਾਂ ਦਾ ਸ਼ਰਿਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਕਤਲ ਕਰਨ ਵਾਲੇ ਜਿਹੜੇ ਖਾੜਕੂ ਖਮਾਉਂਦੇ ਸੀ ਦੀਪੇ ਹਿਰ ਹਿਰ ਵਰਗੀਆਂ ਕਤੀੜਾਂ ਜਿਨ੍ਹਾਂ ਨੇ ਸਪਾਰੀ ਲਈ ਸੀ ਕਿੰਨਾਂ ਦੇ ਕੋਲੋਂ ਸੁਰਿੰਦਰ ਸਿੰਧਾ ਜਿਹੜਾ ਮਰ ਗਿਆ ਕੁਲਦੀਪ ਮਾਨਕ ਤੇ ਦੋ ਚਾਰ ਹੋਰ ਸੀ ਨਾਲ ਉਹਨਾਂ ਦੇ ਇਹ ਮੈਂ ਪਹਿਲਾਂ ਵੀ ਗੱਲ ਕਹੀ ਹੈ ਪਰ ਅੱਜ ਜਿਹੜੀ ਮੈਂ ਗੱਲ ਕਰ ਰਿਹਾ ਕਿਉਂ ਕਰ ਰਿਹਾ ਕਿਉਂਕਿ ਇੱਕ ਸ਼ਿੰਗਰ ਜਿਹੜਾ ਮਾਨਸਾ ਜ਼ਿਲ੍ਹੇ ਦਾ ਮਾਨ ਸੀ ਸਿੱਧੂ ਮੂਸੇਵਾਲਾ ਤੇ ਉਹਦੀ ਮੌਤ ਹੋਈ ਹੈ 2022 ਦੇ ਵਿੱਚ ਤੇ ਉਹਦਾ ਮਰੂਟਾ ਗਾਣਾ ਆਇਆ ਜਦੋਂ ਉਹ ਗਾਣਾ ਸੁਣਿਆ ਕਾਫੀ ਕੌੜੀਆਂ ਗੱਲਾਂ ਤੇ ਸੱਚਾਈ ਵਾਲੀਆਂ ਗੱਲਾਂ ਉਹਨੇ ਬਿਆਨ ਕੀਤੀਆਂ ਜੋ ਤੁਸੂ ਕਿਸੇ ਕੁੜੀ ਦੀ ਇੱਜ਼ਤ ਦੀ ਗੱਲ ਕਰਦਾ ਉਹਦੇ ਪਰਾਂਦੇ ਦੀ ਡੋਰੀ ਦੀ ਗੱਲ ਕਰਦਾ ਉਹ ਕਹਿੰਦਾ 9811 ਦੇ ਨਾਲ ਬੰਨਿਆ ਹੋਇਆ ਕਿਰਦਾਰ ਦੀ ਗੱਲ ਕਰਦਾ ਕੋਠੇ ਵਰਗਾ ਕਿਰਦਾਰ ਔਰ ਇਹ ਸਚਾਈ ਹੈ ਇਹ ਦੋ ਕਲਾਕਾਰਾਂ ਨੂੰ ਮਰਵਾਉਣ ਵਾਲੇ ਕੌਣ ਨੇ ਸਿੰਗਰ ਨਹੀਂ ਤੇ ਜਿਨ੍ਹਾਂ ਨੇ ਇਹਨਾਂ ਦੋ ਕਲਾਕਾਰਾਂ ਨੂੰ ਮਾਰਿਆ ਮੈਂ ਕਨੋਂ ਬਹੁਤ ਵੱਡਾ ਪਾਪ ਕਨਾਉਣੀ ਹਰਕਤ ਕੀਤੀ ਐ ਮੈਂ ਅੱਜ ਗੱਲ ਕਿਉਂ ਕਰੀ ਇੱਕ ਤਾਂ ਸਿੱਧੂ ਮੂਸੇਵਾਲ ਦਾ ਜਿਹੜਾ ਗਾਣਾ ਬਰੋਟਾ ਉਹ ਬਹੁਤ ਚੱਲ ਗਿਆ ਕਈਆਂ ਨੇ ਪੰਗੇ ਲੈਣ ਦੀ ਕੋਸ਼ਿਸ਼ ਕੀਤੀ ਸੀ ਵਿੱਚ ਵਿਚਾਲੇ ਜੇ ਚਲੋ ਉਸ ਪਾਸੇ ਲਿਮੇ ਜਾਣਾ ਪਰ ਮੈਂ ਜਿਹੜੀ ਗੱਲ ਦਾ ਮੈਨੂੰ ਦੁੱਖ ਲੱਗਿਆ ਮੈਂ ਉਹ ਗੱਲ ਕਰਨੀ ਇਹਨਾਂ ਦੋਨੋਂ ਸਿੰਗਰਾਂ ਦੇ ਕੋਲੇ ਬਹੁਤ ਵੱਡੇ ਕਲਾਸੀ ਔਰ ਬਹੁਤ ਵਧੀਆ ਲਿਖਦੇ ਸੀ ਇਹਦੇ ਵਿੱਚ ਕੋਈ ਦੋ ਰਾਮਾਂ ਨਹੀਂ ਜੇ ਤੁਸੀਂ ਅਮਰ ਸਿੰਘ ਚਮਕੀਲੇ ਦੀ ਗੱਲ ਕਰੋਗੇ ਨਾ ਅੱਜ ਵੀ ਉਹ ਉਹ ਨਹੀਂ ਚੱਲਦਾ ਜਿੰਨਾ 1988 ਦੇ ਵਿੱਚ 87 ਦੇ ਵਿੱਚ 86 ਦੇ ਵਿੱਚ 85 ਦੇ ਵਿੱਚ ਚੱਲਦਾ ਸੀ ਅੱਜ ਵੀ ਉਹ ਨਹੀਂ ਚੱਲਦਾ ਤੇ ਸਿੱਧੂ ਮੂਸੇਵਾਲਾ ਸਿਵਿਆਂ ਝੂਟਦਾ ਜਦੋਂ ਉਹਦਾ ਗਾਣਾ ਰਿਲੀਜ਼ ਹੁੰਦਾ ਨਾ ਸਿਵਿਆਂ ਝੂਟਦਾ ਇਹ 'ਚ ਕੋਈ ਸ਼ੱਕ ਨਹੀਂ ਤੇ ਕਈਆਂ ਦੀ ਜੀਬ ਤਾਲੂਏ ਦੇ ਨਾਲ ਲੱਗ ਜਾਂਦੀ ਹੈ ਵੱਡਿਆਂ ਵੱਡਿਆਂ ਨੂੰ ਕਈ ਜੁੰਡੇ ਜੇ ਖਿਲਾੜੀ ਫਿਰਦੇ ਇਦਾਂ ਸਭ ਨੂੰ ਭਾਜਣਾ ਪੈ ਜਾਂਦਾ ਹੁਣ ਇਹਨੂੰ ਮਰਵਾਉਣ ਵਾਲੇ ਕੌਣ ਨੇ ਇੱਕ ਤਾਂ ਮਨਕੀਰਤ ਔਲਖ ਹੈ ਸੋ ਜਾਈ ਬੱਬੂ ਮਾਨ ਦਾ ਵੀ ਹੱਥ ਹੈ ਜੇ ਇਹ ਕਹ ਲਈ ਵੀ ਇਹਨੂੰ ਵਰਮਾਉਣ ਵਾਲੇ ਵੀ ਇਹ ਸਿੰਗਰ ਨੇ ਇਹ ਸ਼ਰਿਆਂ ਉਹਨੇ ਗੱਲ ਕਹੀ ਤੇ ਕਈਆਂ ਦੇ ਚਲੂਣੇ ਲੜਨਗੇ ਲੜੇ ਜਾਣਗੇ ਜੀਨੇ ਕਿਸੇ ਕੋਰਟ ਵਿੱਚ ਬੁਲਾਉਣਾ ਹੋਇਆ ਅਦਾਲਤ ਵਿੱਚ ਬੁਲਾਉਣਾ ਹੋਇਆ ਬੁਲਾ ਸਕਦੇ ਸ਼ਰਿਆਂ ਮੈਂ ਕਹਿੰਨਾਂ ਠੋਕੇ ਮੈਂ ਕਿਉਂ ਕਿਹਾ ਮਨਕੀਰਤ ਆਲਖ ਦੀਦਾ ਇੱਕ ਛੋਟੀ ਜੀ ਇੰਟਰਵਿਊ ਹੈ ਪੱਤਰਕਾਰ ਸਵਾਲ ਕਰਦਾ ਉਹ ਕਹਿੰਦਾ ਤੁਹਾਡੀ ਲਾਰਜ ਬਿਸ਼ਨੋਈ ਦੇ ਨਾਲ ਫੋਟੋ ਹੈ ਤੇ ਇਹਦੇ ਜਿਹੜੇ ਸਬੰਧ ਨੇ ਬਿਸ਼ਨੋਈ ਦੇ ਬੱਬੂ ਮਾਨ ਨਾਲ ਵੀ ਹੈਗੇ ਨੇ ਹੋਰ ਸਿਮਰ ਨਾਲ ਵੀ ਹੈਗੇ ਨੇ ਇਹਦੀ ਮੌਤ ਦਾ ਕਾਰਨ ਇਹੀ ਹੈ ਤੇ ਹੁਣ ਇਹ ਗੱਲਬਾਤ ਸੁਣ ਕੇ ਗਾਲੀ ਗਲੋਚ ਕਰਨੀ ਹੁੰਦੀ ਹੈ ਕਰੀ ਚੱਲੀ ਪਰੇ ਸੱਚਾਈ ਹੈ ਵੀ ਇਹ ਦੋ ਸਿੰਘਾਂ ਨੂੰ ਮਰਵਾਉਣ ਵਾਲੇ ਸਿੰਘਰ ਹੀ ਨੇ ਅਮਰਸਿੰਦਰ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਤੇ ਸਿੱਧੂ ਮੂਸੇਵਾਲਾ ਇਹ ਦੋ ਸਿੰਘਾਂ ਨੂੰ ਮਰਵਾਉਣ ਵਾਲੇ ਸਿੰਘਰ ਹੀ ਨੇ ਮੈਂ ਨਾਂ ਲੈ ਦਿੱਤਾ ਜੇ ਕਿਸੇ ਨੂੰ ਸ਼ੱਕ ਕੋਈ ਪ੍ਰੋਬਲਮ ਹੋਵੇ ਜਲੂਨੇ ਲੜਦੇ ਹੋਣ ਤਾਂ ਸਾਨੂੰ ਕੋਈ ਪਰਵਾਹ ਨਹੀਂ ਇਸ ਚੀਜ਼ ਮੈਂ ਜਿਹੜੀ ਗੱਲ ਕਹਿ ਦੇਣਾ ਹੁਣ ਉਹ ਕਹਿ ਦੇਣਾ ਹੁਣ ਤੇ ਇਹ ਦੋ ਸਿੰਗਰ ਜਿਹੜੇ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਨੇ ਮਾਰੇ ਗਏ ਨੇ ਇਹ ਕਹਿ ਲਿਏ ਵੀ ਇੱਕ ਬਹੁਤ ਵੱਡੀ ਕਲਾ ਖਤਮ ਕੀਤੀ ਹੈ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ ਸਿਦੋਂ ਉਸੇ ਵਾਲੇ ਨੇ ਜੋ ਗਾਤਾ ਔਰ ਜੋ ਉਹਦੇ ਗਾਣੇ ਹਲੇ ਪਏ ਨੇ ਉਹ ਰਿਲੀਜ਼ ਕਰੀ ਜਾਣਗੇ ਬੜਾ ਕੁਝ ਹਜੇ ਉਹਦਾ ਲਿਖਿਆ ਹੋਇਆ ਪਿਆ ਸੀ ਤੇ ਜਿਨ੍ਹਾਂ ਨੇ ਮਰਵਾਇਆ ਤੇ ਹੁਣ ਉਹਨਾਂ ਨੂੰ ਸਫਾਈਆਂ ਦੇਣੀਆਂ ਪੈ ਰਹੀਆਂ ਨੇ ਇਹ ਮਨਕੀਰ ਤੌਲਖ ਮੈਂ ਕਹਿੰਦਾ ਪਟਨਾ ਸਾਹਿਬ ਬੈਠਾ ਜੇ ਕੋਈ ਮੈਂ ਇਦਾਂ ਦਾ ਬੰਦਾ ਹੋਵਾਂ ਮੈਂ ਘਰ ਕੋ ਜਾ ਮੈਂ ਮਰ ਜਾਵਾਂ ਇਦੋਂ ਵੱਤ ਤੁਸੀਂ ਕੀ ਮਰਨਾ ਹੈ ਜਿਹੜੇ ਬੰਦੇ ਇੰਟਰਵਿਊ ਦੇ ਵਿੱਚ ਕਿਸੇ ਸ਼ਬਦ ਦੇ ਅਰਥ ਨਹੀਂ ਕਰ ਸਕਦੇ ਗਾਇਕੀ ਬਾਰੇ ਪਤਾ ਨਹੀਂ ਗੁੰਡਾਗਰਦੀ ਹਲੇ ਵੀ ਕਰਦੇ ਫਿਰਦੇ ਆ ਇਥੋਂ ਸਾਬਤ ਹੋ ਜਾਂਦਾ ਕਲਦੀਪ ਮਾਨਕ ਇੰਨੀ ਭੈੜੀ ਮੌਤ ਉਹ ਬੰਦਾ ਮਰੇ ਹੈ ਕਹਿਣ ਨੂੰ ਜੀ ਨਹੀਂ ਕਰਦਾ ਆਪਣੇ ਮੁੰਡੇ ਨੂੰ ਵੀ ਉਹ ਨਰਕ ਦੀ ਜ਼ਿੰਦਗੀ ਦੇ ਕੇ ਗਿਆ ਤੇ ਪਰ ਸਿੱਧੂ ਮੂਸੇਵਾਲਾ ਦਾ ਫਾਦਰ ਅੱਜ ਵੀ ਜਦੋਂ ਦੁਨੀਆਂ ਦੇ ਵਿੱਚ ਜਾਂਦਾ ਹੈ ਨਾ ਤਾਂ ਸਲਾਮਾ ਮੈਂ ਕੋਈ ਤਰਫਦਾਰੀ ਕੋਈ ਚਾਂਪਲੂਸੀ ਨਹੀਂ ਕਰ ਰਿਹਾ ਇਹ ਉਹਦੇ ਪੁੱਤ ਦੀ ਦੇਣ ਹੈ ਉਹ ਆਪ ਕਹਿੰਦਾ ਕਿੰਨਾ ਮੇਰਾ ਪੁੱਤ ਮੈਨੂੰ ਬਾਦਸ਼ਾਹ ਬਣਾ ਕੇ ਗਿਆ ਕੋਈ ਦੋਰਾ ਨਹੀਂ ਪਰ ਮੈਂ ਗੱਲ ਉਹਨਾਂ ਕਤੇੜਾਂ ਨੇ ਕੀਤੀ ਹੈ ਜਿੰਨਾ ਕਦੀੜਾ ਨੇ ਇਹਨਾਂ ਦੋ ਸਿੰਘਾਂ ਦਾ ਕਤਲ ਕਰਵਾਇਆ ਹੈ ਸਪਾਰੀਆਂ ਦੀ ਕਿ ਕੰਦਾ ਜੀ ਮਨਕੀਰ ਤੌੜਖ ਮੇਰੀ ਪੁਛਗਿਸ਼ ਬਹੁਤ ਹੋਈ ਹੈ ਬੱਬੂ ਮਾਨ ਦੀ ਪੁਛਗਿਸ਼ ਬਹੁਤ ਹੋਈ ਹੈ ਕੋਈ ਗੱਲ ਨਹੀਂ ਨਰਕ ਤੇ ਸਵਰਗ ਕਿਤੇ ਹੋਰ ਨਹੀਂ ਹੈਗੇ ਇੱਥੇ ਹੀ ਭੁਗਤਣਾ ਪੈਂਦਾ ਸਾਰਾ ਪੁਛ ਇੱਕ ਦਿਨ ਇਹ ਭਾਂਡਾ ਫੁੱਟ ਜਾਣਾ ਤੁਸੀਂ ਆ ਬਿਲਕੁਲ ਹੋਗੇ ਤੁਹਾਨੂੰ ਮੰਨਣਾ ਪਊ ਵੀ ਸਾਡੇ ਕੋਲ ਗਲਤੀਆਂ ਹੋਣ ਜੇ ਕੋਈ ਬੰਦਾ ਆਪਣੇ ਬਲਬੂਤੇ ਤੇ ਤਰੱਕੀ ਕਰਦਾ ਹੈ ਤਾਂ ਉਹਦੀ ਰੀਸ ਕਰ ਸਕਦੇ ਹੋ ਤੁਸੀਂ ਵੀ ਉਹਦਾਂ ਦਾ ਬਣ ਕੇ ਦਿਖਾਓ ਉਹ ਉਹਦਾਂ ਦੀ ਮਿਹਨਤ ਕਰੋ ਤੁਹਾਨੂੰ ਵੀ ਲੋਕ ਕਹਿ ਲਈ ਮਸ਼ਹੂਰ ਕਰ ਦੇਣਗੇ ਤੁਹਾਨੂੰ ਵੀ ਲੋਕ ਮਿੰਤ ਦਾ ਮੁੱਲ ਦੇ ਦੇਣਗੇ ਇਹ ਚ ਕੋਈ ਦੋਰਾ ਮਾਰੀ ਪਰ ਮੈਂ ਜਿਹੜੀ ਗੱਲ ਅੱਜ ਕਹਿਣ ਦੀ ਕੋਸ਼ਿਸ਼ ਕੀਤੀ ਹੈ ਨਾ ਕਿਉਂਕਿ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਵੀ ਅੱਜ ਉਹਨੇ ਹੀ ਚੱਲਦੇ ਨੇ ਜਿੰਨੇ ਉਹ ਆਪਣੇ ਸਮੇਂ ਦੇ ਵਿੱਚ ਚੱਲਦੇ ਸੀ ਅੱਜ ਵੀ ਉਹਨਾਂ ਨੂੰ ਉਦਾਂ ਹੀ ਸੁਣਿਆ ਜਾਂਦਾ ਠੀਕ ਹੈ ਉਖਾੜੇ ਨਹੀਂ ਲਾ ਸਕਦੇ ਜਦੋਂ ਰਹਿ ਹੀ ਨਹੀਂ ਇੱਥੇ ਖਾੜੇ ਕਿਦਾਂ ਲਾਉਣਗੇ ਤੇ ਜਿਹੜਾ ਮੁਸੇਵਾਲਾ ਵੀ ਉਹ ਤੋਂ ਵੱਧ ਚੱਲਦਾ ਜਿੰਨਾ ਉਹ ਆਪਣੇ ਜੀਵਨ ਦੇ ਵਿੱਚ ਆਪਣੇ ਕਾਲ ਦੇ ਵਿੱਚ ਚੱਲਦਾ ਸੀ ਅੱਜ ਵੀ ਉਹਨੇ ਚੱਲਦਾ ਹੈ ਪਰ ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਨੇ ਉਹਨਾਂ ਨੂੰ ਸਫਾਈਆਂ ਦੇਣੀਆਂ ਪੈ ਰਹੀਆਂ ਨੇ ਸੌਹਾਂ ਖਾਣੀਆਂ ਪੈ ਰਹੀਆਂ ਨੇ ਪਰ ਇਹ ਦੋਨੋਂ ਹੀ ਸਿੰਗਰਾਂ ਨੂੰ ਮਰਵਾਉਣ ਵਾਲੇ ਸਿੰਗਰ ਨੇ ਕਲਾਕਾਰ ਨੇ ਚਮਕੀਲੇ ਨੂੰ ਵੀ ਵੀਵਾ ਅਮਰਜੋਤ ਕੌਰ ਤੇ ਸਿੱਧੂ ਮੂਸੇਵਾਲੇ ਤੇ ਇਹ ਖਮਿਆਜਾ ਇਹਨਾਂ ਕਬੀੜਾਂ ਨੂੰ ਭੁਗਤਣਾ ਪਊਗਾ ਭੁਗਤ ਵੀ ਰਹੇ ਨੇ ਹਲੇ ਹੋਰ ਭੁਗਤਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ